ਚੈੱਕ ਕਰ ਲਓ ਵੀਰ ਮੇਰੇ, ਮੀਰਾਬ ਪਿਓਰ ਜੋੜਾ ਸ਼ਾਕ ਹੈ। ਚੈੱਕ ਕਰੋ ਨਾ ਵੀਰ ਮੇਰਾ, ਕੱਲੇ ਕੱਲੇ ਸ਼ੌਂਕ ਕਰ ਲਿਓ, ਸ਼ੌਂਕ ਕਰੋ ਨਾ ਵੀਰ ਮੇਰਾ ਕੱਲੇ ਕੱਲੇ ਦਾ। ਚੈੱਕ ਕਰ ਲਓ ਮੇਰਾ ਵੀਰ, ਸ਼ਾਖ ਆ, ਅੱਖਾਂ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਦੋਨੇ ਅੱਖਾਂ ਚੈੱਕ ਕਰ ਲਓ। ਇਹ ਵੀਰ ਪਿਓਰ ਸ਼ਾਖ ਮੀਰਾਬ ਚ ਆ, ਠੀਕ ਹੈ ਜੀ। ਤੇ ਵੀਰੇ ਕੱਦ ਵੀ ਬਹੁਤ ਵੱਡਾ ਇਹਦਾ, ਠੀਕ ਹੈ ਜੀ। ਤੇ ਸੌ ਪਰਸੈਂਟ ਗਰੰਟੀ ਹੈ ਵੀਰ ਪਿਓਰ ਦੀ। ਤੇ ਚੈੱਕ ਕਰ ਲਓ ਮੇਰਾ ਵੀਰ। ਇਹ ਵੀਰ ਪਹਿਲਾਂ ਬਾਜੀ ਛੱਡਿਆ ਹੋਇਆ ਸੀ ਕਬੂਤਰ, ਤੇ ਵੀਰ ਐਂਡਲਿਆਂ 'ਚ ਰਹਿ ਗਿਆ ਸੀਗਾ, ਤੇ ਇਸ ਕਰਕੇ ਆਪਾਂ ਰੋਕ ਲਿਆ ਸੀਗਾ। ਹੁਣ ਤੇ ਭੈਣ ਭਰਾ ਮਾਂ ਪਿਓ ਸਾਰਾ ਕੁਝ ਹੈਗਾ, ਇਸ ਕਰਕੇ ਵੀਰੇ ਜੋੜਾ ਸੇਲ ਕਰਨ ਲੱਗਿਆ ਸੀ ਬੱਚੇ। ਚੈੱਕ ਕਰ ਲਓ ਵੀਰ, ਵੱਡੇ ਵਜੂਦ ਦਾ ਕਬੂਤਰ, ਪੂਰੇ ਵੱਡੇ ਕਬੂਤਰ ਦਾ। ਚੈੱਕ ਕਰ ਲਓ ਮੇਰਾ ਵੀਰ, ਮੀਰਾਬ ਵਾਲਿਆਂ ਦੀ ਪਿਓਰ ਸ਼ਾਖ ਹੀ, ਸੌ ਪਰਸੈਂਟ ਗਰੰਟੀ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਅੱਖਾਂ, ਦੋਨੇ ਪਾਸੋਂ ਕਰਾਉਣੇ ਵੀਰ ਚੈੱਕ, ਠੀਕ ਹੈ ਜੀ। ਪੱਲੇ ਚੈੱਕ ਕਰਾਉਣੇ ਮੇਰਾ ਵੀਰ, ਪੱਲੇ ਚੈੱਕ ਕਰ ਲਓ ਵੀਰ, ਦੂਜੇ ਪਾਸੋਂ ਚੈੱਕ ਕਰਾਉਣਾ, ਠੀਕ ਹੈ ਜੀ। ਪੰਜਾਂ ਸ਼ੌਕ ਕਰਾਉਣਾ ਮੇਰੇ ਵੀਰ, ਚੈੱਕ ਕਰ ਲਓ ਜੀ ਪੰਜੇ। ਚੈੱਕ ਕਰ ਲਓ ਮੇਰਾ ਵੀਰ ਜੋੜਾ, ਸੌ ਪਰਸੈਂਟ ਗਰੰਟੀ ਵੀਰ, ਪਿਓਰ ਜੋੜਾ। ਚੈੱਕ ਕਰ ਲਓ ਜੋੜਾ, ਫੁੱਲ ਗਰੰਟੀ ਹੈ ਵੀਰ, ਜੋੜਾ ਚੈੱਕ ਕਰ ਲਓ ਮੇਰਾ ਵੀਰ।